ਦੀ ਪੰਚਾਇਤ ਵੱਲੋਂ ਬਾਈ ਜੀ ਨੇ ਪਹਿਲਾਂ ਕੰਮਦਾਰ ਸੀ ਜੀ ਬਾਈ ਜੀ ਨੇ ਦੱਸਿਆ ਹੀ ਸਾਰਾ ਵੀ ਸਾਰੇ ਪਿੰਡ ਦੇ ਜਤਨਾ ਸੜਕਾਂ ਬੜਾ ਵਧੀਆ ਪ੍ਰਾਣਾ ਕੀਤਾ ਹੈ ਮੇਰੇ ਸਾਰੇ ਵੀਰਾਂ ਨੇ ਭੈਣ ਭਾਈਆਂ ਨੇ ਬਹੁਤ ਵੱਧ ਚੜ ਕੇ ਹਿੱਸਾ ਪਾਇਆ ਹੈ ਨਕਦੀ ਚ ਵੀ ਹਿੱਸਾ ਪਾਇਆ ਹੈ ਤੇ ਆਮ ਰਾਸ਼ਨ ਜਿਹੜਾ ਇਕੱਠਾ ਕੀਤਾ ਕਣਕ ਵਗੈਰਾ ਉਹਦੇ ਵੀ ਬਹੁਤ ਵੱਧ ਚੜ ਕੇ ਹਿੱਸਾ ਪਾਇਆ ਸਾਰੇ ਨਗਰ ਨੇ ਪਾਇਆ ਮੈਂ ਤਾਂ ਇਹੀ ਕਹਾਂਗਾ ਵੀ ਉਹਨਾਂ ਦੀ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ ਮਦਦ ਕੀਤੀ ਜਾਵੇ ਅੱਜ ਨਹੀਂ ਅਸੀਂ ਇੰਨਾ ਨਹੀਂ ਅੱਗੇ ਵੀ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਲਈ ਹਰ ਵਕਤ ਅਸੀਂ ਅੱਜ ਦੇ ਲਈ ਤਿਆਰ ਆ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਹਾਂਜੀ ਭਰਪੂਰ ਸਿੰਘ ਜੀ ਉਹਨਾਂ ਵਾਸਤੇ ਦੇਖੋ ਸਾਡੇ ਨਗਰ ਨੇ ਪਹਿਲਾਂ ਤਾਂ ਦੋ ਟਰਾਲੀਆਂ ਰਾਤਸਨ ਦੀਆਂ ਤੇ ਕਣਕ ਦੀਆਂ ਕਰੇ 25000 ਰੁਪਿਆ ਅੱਗੇ ਅਸੀਂ ਹੋਰ ਪੈਸੇ ਇਕੱਠੇ ਕਰਨ ਦੀ ਸਕੀਮ ਬਣਾ ਰਿਆ ਵੀ ਪਿੰਡ ਵਿੱਚੋਂ ਕਿੰਨਾ ਵੀ ਕੋਈ ਕਿਸੇ ਤੋਂ 2000 4000 5000 ਵੀ ਅਸੀਂ ਡੀਜ਼ਲ ਵਾਸਤੇ ਕਰਾ ਲਾਉਣ ਵਾਸਤੇ ਵੀ ਜਿਵੇਂ ਪੱਧਰ ਕਰਨ ਵਾਸਤੇ ਵੀ ਡੀਜ਼ਲ ਦਾ ਵੀ ਅਸੀਂ ਪ੍ਰਬੰਧ ਕਰਾਂਗੇ 10 20 ਦਿਨਾਂ 'ਚ ਆਉਣ ਵਾਲੇ ਟਾਈਮਾਂ 'ਚ ਵੀ ਜਿੰਨਾ ਕਿ ਜੋਗਾ ਹੈਗਾ ਹਰ ਇੱਕ ਬੰਦਾ ਹਾਜ਼ਰ ਹੈ ਅਰੇ ਮੂਰੇ ਲੱਗਣ ਦੀ ਇਹ ਦੇਰੀ ਐ ਨਹੀਂ ਨਗਰ ਵਿੱਚੋਂ ਹਮ ਹਮਾ ਕੇ ਬਹੁਤ ਲੋਕ ਸਰਦਾ ਨਾ ਹਰ ਇੱਕ ਬੰਦਾ ਕਹਿੰਦਾ ਮੈਥੋਂ ਲਜਾਓ ਮੈਥੋਂ ਲਜਾਓ ਜਿਹਦੇ ਵੀ ਕਰ ਗਿਆ ਅਸੀਂ ਕਿਸੇ ਨੇ ਖਾਲੀ ਨਹੀਂ ਬੋਲੇ ਹਰ ਇੱਕ ਬੰਦਾ ਇਹ ਕਹਿ ਰਿਹਾ ਵੀ ਮੂਰੇ ਲੱਗਣ ਦੀ ਇਹ ਵਾਸਾ ਹੋਵੇ ਸਮਝਾ ਅਸੀਂ ਡੀਜ਼ਲ ਦੇ ਪੈਸੇ ਇਕੱਠੇ ਕਰਾਂਗੇ ਕਰਕੇ ਉਹ ਵੀ ਪਹੁੰਚਾਉਣ ਦੀ ਪੂਰੀ ਸਾਡੀ ਗੁਰਵਿੰਦਰ ਸਿੰਘ ਭਾਈ ਅਖਦਾ ਇਹ ਵੀ ਅੱਜ ਕਹਿ ਰਿਹਾ ਸੀ ਕਹਿੰਦਾ ਵੀ ਆਪਾਂ ਡੀਜ਼ਲ ਵਾਸਤੇ ਵੀ ਕਰਾਂਗੇ ਪਰਾਂ ਐਨੀ ਗੱਲਾਂ ਸਾਡੀ ਅਸੀਂ ਪਚਾਰਾਂ ਦੇਖੋ ਆ ਸੁਪਰ ਪੱਟਿਕਾ ਲੁੰਗਿਆ ਮੇਨ ਪਿੰਡ ਦੇ ਵਿੱਚ ਕੋਈ ਬੰਦਾ ਉਤਮ ਕਰ ਕੋ ਜੰਮ ਮੋਸ਼ਿਸ਼ ਕਰਦਾ ਉਹਨੂੰ ਬੂਰ ਪੈਂਦਾ ਭਰਪੁਰ ਸਿੰਘ ਦੀ ਬਾਈ ਨੂੰ ਦੂਰ ਹੋ ਰਹੀ ਗਏ ਲਗਰ ਦੇ ਵਿੱਚ ਕੋਈ ਐਸਾ ਬੰਦਾ ਨਹੀਂ ਜਿਹੜਾ ਮਨਾ ਕਰ ਦੇ ਸਰੇਕ ਬੰਦਾ ਮਦਦ ਕਰਨ ਨੂੰ ਤਿਆਰ ਆ ਦੇਖੋ ਜੋ ਵੀ ਹੈ ਕਣਕ ਵਗੈਰਾ ਇਕੱਠੇ ਹੋਈਆ ਪੈਸੇ ਹੋਈਆ ਨਾਲੇ ਦੀ ਹੋਈਆ ਅੱਗੇ ਵਾਸਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਬੰਦੇ ਉੱਥੇ ਜਾਣਗੇ ਉੱਥੇ ਅਸਲ ਮੇਨ ਪਤਾ ਲੱਗ ਜਾਊਗਾ ਵੀ ਕੀ ਦਿੱਕਤ ਆ ਰਹੀ ਹੈ ਉਹਨਾਂ ਨੂੰ ਟਰੈਕਟਰ ਦੀ ਆ ਰਹੀ ਹੈ ਡੀਜ਼ਲ ਦੀ ਆ ਰਹੀ ਹੈ ਜਾਂ ਕਣਕ ਦੀ ਬੀਜ ਦੀ ਵਗੈਰਾ ਹੋਰ ਵੀ ਹੋਈ ਤਾਂ ਕੋਸ਼ਿਸ਼ ਕਰਾਂਗੇ ਕਿ ਨੰਕਰਵਾ ਤੋਂ ਪੂਰਾ ਪ੍ਰਾਲਾ ਕਰਕੇ ਉਹਨਾਂ ਦਾ ਰਸਤਾ ਹੀ ਬਣਾਵਾਂਗੇ ਕਿਉਂਕਿ ਸਾਡਾ ਭਾਈਚਾਰ ਇੱਥੇ ਜਾ ਕੇ ਬਾਹਰਲੇ ਸਟੇਟਾਂ ਚ ਵੀ ਲੋਕਾਂ ਦੀ ਮਦਦ ਕਰਦੇ ਆ ਇਹਦਾ ਸਾਡੇ ਆਪ ਦੇ ਨੇ ਬਾਹਰਲੇ ਲੋਕਾਂ ਨੂੰ ਜਦੋਂ ਅਸੀਂ ਬਾਹਰਲੇ ਲੋਕਾਂ ਦੀ ਮਦਦ ਕਰ ਸਕਦੇ ਹਾਂ ਸਾਡੇ ਆਪ ਦਾ ਤਾਂ ਕਰਨਾ ਚਾਹੀਦਾ ਘਰ ਦੇ ਵਿੱਚ ਦੇ ਕੋਈ ਇਦੋਂ ਵੱਡੀ ਆਫਤ ਤਾਂ ਨਹੀਂ ਸਕਦੀ ਉਹਨਾਂ ਨੂੰ ਉੱਪਰ ਲਈ 2-3 ਤੰਤਾਂ ਦਾ ਸਮਾਂ ਲੱਗ ਜਾਣਾ ਇਹ ਨਹੀਂ ਪਤਾ ਵੀ ਕਣਕ ਦੀ ਬਿਜਾਈ ਹੋਊ ਜਾਂ ਨਾ ਹੋਊ ਫਿਰ ਪ੍ਰਧਾਨ ਜੀਰਾਂ ਨੂੰ ਕਹਾਂ ਵੀ ਜਿਹੜੇ ਵੀ ਜ਼ਿੰਮੇਵਾਰ ਬੰਦੇ ਉੱਥੇ ਜਾਵੋਗੇ ਜਿਹੜੇ ਵੀ ਨਗਰ 'ਚ ਕੋਸ਼ਿਸ਼ ਕਰਿਓ ਟਗੜੀ ਉਹਨਾਂ ਨੂੰ ਕੋਈ ਦਿੱਕਤ ਆ ਡੀਜ਼ਲ ਦੀ ਜਾਂ ਹੋਰ ਵੀ ਆਪਾਂ ਸਾਰੇ ਨਗਰ ਵਾਲੋਂ ਉਹਨਾਂ ਦਾ ਸਾਥ ਦੇ ਕੇ ਪੂਰੀ ਮਦਦ ਕਰਾਂਗੇ